ਪੰਜਾਬ ਦੇ ਹਾਲਾਤ ਵਾਕਈ ਤਰਸਯੋਗ ਹੈਗੇ ਕਿ ਇੱਕ ਸੂਬੇ 'ਚ ਇੰਨੀ ਵੱਡੀ ਤਰਾਸਤੀ ਹੋਈ ਹੈ ਇਨਾ ਵੱਡਾ ਨੁਕਸਾਨ ਹੋਇਆ ਹੈ ਤੇ ਸੂਬੇ ਦੀ ਸਰਕਾਰ ਸੂਬੇ ਦਾ ਮੁੱਖ ਮੰਤਰੀ ਸੂਬੇ 'ਚ 92 93 96 ਨਾ ਦੇ ਐਮ ਐਲ ਏ ਹੋਣ ਤਾਂ ਇੱਕ ਬਾਫੜਨ ਵਾਲਾ ਨਾ ਪ੍ਰਸ਼ਾਸਨ ਨਾ ਮੁੱਖ ਮੰਤਰੀ ਤੇ ਨਾ ਕੋਈ ਐਮ ਐਲ ਏ ਬਲਕਿ ਇੱਥੇ ਤਾਂ ਦੋ ਦੋ ਤਿੰਨ ਤਿੰਨ ਸਰਕਾਰਾਂ ਚੱਲਦੀਆਂ ਨੇ ਮੁੱਖ ਮੰਤਰੀ ਦੇ ਉੱਤੇ ਸੁਪਰ ਸੀਐਮ ਕੇਜਰੀਵਾਲ ਸਸੋਧਿਆ ਇਹ ਸਾਰੇ ਵੀ ਬੈਠੇ ਹੋਏ ਨੇ ਲੇਕਿਨ ਹੈਰਾਨੀ ਦੀ ਗੱਲ ਕਿ 25 ਦਿਨਾਂ ਤੋਂ ਲੋਕਾਂ ਦੀ ਸਾਰਾ ਕੁਝ ਵਹਿ ਗਿਆ ਪਾਣੀ ਛੇ ਜਾਨ ਮਾਲ ਦਾ ਨੁਕਸਾਨ ਘਰ ਮਕਾਨ ਦਾ ਪਸ਼ੂ ਡੰਗਰ ਦਾ ਫਸਲ ਦਾ ਹਰੇਕ ਚੀਜ਼ ਦਾ ਨੁਕਸਾਨ ਹੋਇਆ ਲੇਕਿਨ ਕੇਜਰੀ ਵਾਲ ਤੇ ਸਸੋਧਿਆ ਨੇ 25 ਦਿਨਾਂ ਬਾਅਦ ਕੱਲ ਜਾ ਕੇ ਆਪਣੀ ਸ਼ਕਲ ਪੰਜਾਬ 'ਚ ਦਿਖਾਈ ਉਹ ਵੀ ਇਸ ਕਰਕੇ ਕਿਉਂਕਿ ਜਿਹੜੇ ਵੱਡੇ ਵੱਡੇ ਸ਼ਰਾਬ ਦੇ ਘਟਾਲੇ ਕੀਤੇ ਸੀ ਕਲ ਉਹਦੀ ਤਰੀਕ ਲੱਗੀ ਸੀ ਉਸ ਤਰੀਕ ਦੀ ਪੇਸ਼ੀ ਤੋਂ ਬਚਣ ਵਾਸਤੇ ਲਿਖ ਕੇ ਅਦਾਲਤ 'ਚ ਦਿੱਤਾ ਕਿ ਸਾਨੂੰ ਪੰਜਾਬ 'ਚ ਹੜ੍ਹਾਂ ਦਾ ਬਹੁਤ ਵੱਡੀ ਸਾਡੀ ਜ਼ਿੰਮੇਵਾਰੀ ਹੈ ਤੇ ਸਾਨੂੰ ਪੰਜਾਬ ਜਾਣਾ ਹੈ ਤੇ ਇਥੇ ਆਪਦੀ ਸ਼ਕਲ ਦਿਖਾ ਕੇ ਉਥੇ ਕਪਲਿਆਂ ਤੋਂ ਬਚਣ ਵਾਸਤੇ ਅਦਾਲਤ ਤੋਂ ਬਚਣ ਵਾਸਤੇ ਇਹ ਪੰਜਾਬ ਦੇ ਜਦ ਹਾਲਾਤ ਪੈਦਾ ਹੋ ਗਏ ਨੇ ਕਿ ਮੁੱਖ ਮੰਤਰੀ ਕੱਲੇ ਡਰਾਮੇ ਕਰੇ ਕਦੇ ਪੁਜੇ ਬੈਠ ਕੇ ਚਾਰ ਰੋਟੀਆਂ ਖਾ ਕੇ ਫੋਟੋ ਖਿਚਾਏ ਕਦੇ ਕਹਿੰਦੇ ਮੇਰੀ ਤਾਂ ਸਿਹਤ ਵਿਗੜ ਗਈ ਹਾਂ ਤਾਂ ਮੈਂ ਤਾਂ ਬਾਹਰ ਹੀ ਨਹੀਂ ਨਿਕਲਾਂ ਤੇ ਫਿਰ ਪੰਜਾਬ ਦੇ ਲੋਕ ਕਿੱਥੇ ਜਾਣ ਅੱਜ ਲੋਕੀ ਜਨਾਦਾ ਸਭ ਕੁਝ ਰੁਲ ਗਿਆ ਆਪਨੇ ਬਲਬੂਤੇ ਛੇ ਆਪ ਹੀ ਆਪਣੇ ਬਨ ਪੱਕੇ ਕਰਕੇ ਆਪਦੇ ਪਿੰਡਾਂ ਨੂੰ ਆਪਦੇ ਇਲਾਕੇ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ ਤੇ ਮੈਨੂੰ ਦੁੱਖ ਬਹੁਤ ਹੁੰਦਾ ਜਦ ਸੁਭੀਰ ਜੀ ਤੋਂ ਸ਼ਾਮ ਨੂੰ ਮੈਂ ਗੱਲਾਂ ਪੁੱਛਦੀਆਂ ਕਿ ਕਿਹੜੇ ਹਾਲਾਤ ਚ ਲੋਕੀ ਨੇ ਤੇ ਮੈਂ ਪਰਮਾਤਮਾ ਦਾ ਹੀ ਸ਼ੁਕਰਾਨਾ ਕਰਦੀਆਂ ਕਿ ਬਾਦ ਸਾਹਿਬ ਤੋਂ ਤੁਸੀਂ ਆ ਸਿੱਖਿਆ ਦਿੱਤੀ ਕਿ ਪਾਵੇਂ ਤੁਹਾਡੇ ਕੋਲ ਤਾਕਤ ਵੱਧ ਹੋਏ ਜਾਂ ਘੱਟ ਹੋਏ ਜਿੰਨੇ ਜੋਗੇ ਹੋ ਆਪਣੇ ਲੋਕਾਂ ਦੇ ਮਗਰ ਕਿਉਂ ਜ ਜਾਉਣਾ ਦੀ ਸੇਵਾ ਚ ਤੇ ਅੱਜ ਸੋਵੇਰ ਜਿਹੜੀ ਉਸ ਪਾਲ ਸਾਹਿਬ ਦੀ ਸੋਚ ਨੂੰ ਹੀ ਅੱਗੇ ਲੈ ਕੇ ਜਿੰਨੇ ਜੋਗ ਆਪਣੀ ਸਰਕਾਰ ਨਹੀਂ ਹੈਗੀ ਆਪਣੇ ਕੋਲ ਕੋਈ ਸਰਕਾਰੀ ਫੰਡ ਨਹੀਂ ਹੈਗਾ ਜਿਨ੍ਹਾਂ ਦੇ ਕੋਲ ਫੰਡ ਹੈ ਉਹ ਫੰਡ ਨੂੰ ਦਬਾ ਕੇ ਬੈਠੇ ਹੋਏ ਨੇ ਇੱਕ ਸਟੇਟ ਡਿਜ਼ਾਸਟਰ ਰਲੀਫ ਫੰਡ ਹੁੰਦਾ ਹੈ ਹਜ਼ਾਰਾਂ ਕਰੋੜ ਦਾ ਉਹਦੇ ਵਿੱਚ ਕੁਝ ਐਲਾਨ ਕਿਉਂ ਨਹੀਂ ਕੀਤਾ ਜਾ ਰਿਹਾ ਜਿਹੜੇ ਲੋਕਾਂ ਦਾ ਇਹਨਾਂ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਇੱਕ ਕਿਰਨ ਤਾਂ ਮਿਲ ਜੋਗੇ ਕਿ ਹਾਂ ਭਈ ਸਾਡੀ ਬਾ ਕੋਈ ਫੜੂਗਾ ਅਫਸੋਸ ਕਿ ਨਾ ਸੂਬੇ ਦੀ ਸਰਕਾਰ ਕੁਝ ਮੁਆਵਜ਼ਾ ਐਲਾਨ ਕਰ ਰਹੀ ਹੈ ਤਾਂ ਕੱਲ ਦਿੱਲੀ ਦਾ ਜਿਹੜਾ ਮੰਤਰੀ ਆਇਆ ਇੱਥੇ ਆ ਖੇਤੀਬਾੜੀ ਮੰਤਰੀ ਗੋਡੇ-ਗੋਡੇ ਪਾਣੀ ਚ ਖੜਕੇ ਫਸਲ ਨੂੰ ਦੇਖ ਕੇ ਉਹ ਵੀ ਤੁਰ ਗਿਆ ਉਹਨਾਂ ਨੇ ਵੀ ਕੁਛ ਐਲਾਨ ਨਹੀਂ ਕੀਤਾ ਗਵਰਨਰ ਸਾਹਿਬ ਫਿਰ ਰਹੇ ਨੇ ਉਹਨਾਂ ਨੇ ਵੀ ਪ੍ਰਧਾਨ ਮੰਤਰੀ ਨੂੰ ਫੋਨ ਕਰਕੇ ਕੁਛ ਨਹੀਂ ਕਿਹਾ ਵੀ ਪੰਜਾਬ ਦੇ ਲੋਕਾਂ ਜਿਨ੍ਹਾਂ ਦਾ ਸਭ ਕੁਝ ਰੁਲ ਗਿਆ ਇਹਨਾਂ ਨੂੰ ਕੋਈ ਜਿਉਣ ਦਾ ਕੋਈ ਤਿੰਕਾ ਤਾਂ ਫੜਾਓ ਸਹਾਰਾ ਕਿ ਹਾਂ ਭਈ ਕੇਂਦਰ ਤੁਹਾਡੀ ਬਾਹ ਫੜੂਗੀ ਸੂਬਾ ਤੁਹਾਡਾ ਬਾਹ ਫੜੂਗਾ ਤੁਹਾਨੂੰ ਇਹਨਾਂ ਮੁਆਵਜ਼ਾ ਮਿਲੂਗਾ ਤੁਹਾਡਾ ਘਰ ਵਸਾਵਾਂਗੇ ਤੁਹਾਡੇ ਖੇਤਾਂ ਦਾ ਨੁਕਸਾਨ ਅਸੀਂ ਝੱਲਾਂਗੇ لیکن یہ تو مجھے تالے لائی بیٹھے نہ سب تو دکھ بہت زیادہ ہوندا ہے मुख्यमंत्री साहब ਕੈਨੇ ਮੈਜਿਸਟ੍ਰੇਟ ਲਾਦੇ ਹੈ ਇੱਕ ਇਥੇ ਵੀ ਪ੍ਰੋਬਲਮ ਆਈ ਆ ਅਫਸਰਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ سارے ਅਫਸਰ ਮદાનਚਾਰਤ ਤੇ ਗਏ ਉਹਦੇ ਨੇ ਹਾਂ ਤੇ ਉਹ ਜਦ ਮੁੱਖ ਮੰਤਰੀ ਆਪ ਮੈਦਾਨ ਚ ਨਹੀਂ ਉਤਰਿਆ ਹੈ ਤੁਸੀਂ ਸੋਚਦੇ ਹੋ ਕਿ ملازم ਉਤਰ ਜਾਣਗੇ ਜੇ ਕੰਮ ਕਰਨਾ ਹੁੰਦਾ ਨਾ ਕੰਮ ਉਪਰੋਂ ਸ਼ੁਰੂ ਆਉਂਦਾ ਬਾਦਲ ਸਾਹਿਬ ਆਪ ਕੰਮ ਕਰਦੇ ਸੀ ਫਰਵਰੀ ਦੇ ਮਹੀਨੇ ਚ ਅਫਸਰਾਂ ਨੂੰ ਬੁਲਾ ਕੇ ਪੁੱਛਦੇ ਸੀ ਦੱਸ ਤੇਰੇ ਇਲਾਕੇ ਚ ਕੀ ਕਰਨ ਦੀ ਲੋੜ ਹੈ ਏ ਮੁੱਖ ਮੰਤਰੀ ਨੇ 10 ਸਾਲਾਂ ਸੇ ਕਿਹ ਪਿਛਲੇ ਨੇ ਮੀਟਿੰਗ ਕਦੋਂ ਲੱਤੀ ਐ ਪੰਜ ਤਾਂ ਮੰਤਰੀ ਬਦਲਤੇ ਤਿੰਨ ਸਾਲਾਂ ਚ ਇਰੀਗੇਸ਼ਨ ਡਿਪਾਰਟਮੈਂਟ ਤੇ ਜਿਹੜਾ ਮੰਤਰੀ ਆਇਆ 2 ਮਹੀਨੇ ਚ ਉਹਨੇ ਕੰਮ ਸਮਝਿਆ ਤਾਂ 4 ਮਹੀਨੇ ਚ ਉਹਨੂੰ ਰਵਾਨਾ ਕਰਤਾ ਤਾਂ ਹੀ ਤਾਂ ਹਾਲਾਤੇ ਹੋਏ ਨੇ ਨਾ ਡਰੇਨਾਂ ਸਾਫ ਹੋਈਆਂ ਨੇ ਨਾ ਨਹਿਰਾ ਦੀ ਸਫਾਈ ਹੋਈ ਐ ਨਾ ਬੰਨ ਪੱਕੇ ਕੀਤੇ ਗਏ ਨੇ ਤੇ ਪੈਸਾ ਉਹ ਕਿਥੇ ਖੁਰਦਮੁਰ ਸਾਰਾ ਹੋ ਗਿਆ ਕੇਜਰੀਵਾਲ ਦੇ ਹਿਸਾਬ ਦੇਣਗੇ ਸੁਪਰੇ ਨਾ ਬਾਰੇ ਪੰਜਾਬ ਚ ਸਰਕਾਰ ਨਾਮ ਦੀ ਚੀਜ਼ ਨਹੀਂ ਐ ਲੋਕੀ ਸਭ ਜਾਣਦੇ ਨੇ ਹੁਣ ਤਾਂ ਸਮਾਂ ਆ ਗਿਆ ਇਹ ਜੇ ਲੋਕਾਂ ਦੇ ਵਿੱਚ ਜਾਣਗੇ ਨਾ ਲੋਕੀ ਇਹਨਾਂ ਤੋਂ ਹਿਸਾਬ ਲੈਣਗੇ ਤੇ ਲੈਣਾ ਵੀ ਚਾਹੀਦਾ ਹੈ ਕਿ ਭਈ ਐਰਪੋਰਟ ਤੇ ਵੀ ਮੀਟਿੰਗ ਕੀਤੀ ਹੈਗੀ ਫਿਰ ਉਹਦੇ ਕਹਿੰਦੇ ਫਲੈਟਾਂ ਵਿਕੜਾਈਆਂ ਜਾ ਰਹੀਆਂ ਨੇ ਲਗਾਤਾਰ ਕੁਝ ਠੀਕ ਨਹੀਂ ਪਹਿਲਾਂ ਵੀ ਤੁਸੀਂ ਕੋਸ਼ਿਸ਼ ਕਰਕੇ ਫਲੈਟਾਂ ਵਧਾਈਆਂ ਪਹਿਲਾਂ ਤੁਸੀਂ ਐਰਪੋਰਟ ਹੀ ਬਣਾਇਆ ਫਿਰ ਉਹਨਾਂ ਨੇ ਫਲੈਟਾਂ ਘਟਾਈਆਂ ਜਾ ਰਹੀਆਂ ਬਹੁਤ ਦੁੱਖ ਹੁੰਦਾ ਹੈ ਕਿ ਬਠਿੰਡੇ ਸ਼ਹਿਰ ਵਾਸਤੇ ਅਸੀਂ ਕਿੰਨਾ ਕੁਝ ਸੋਚਿਆ ਸੀ ਤੇ ਜਿੱਥੇ ਇੱਥੇ ਸੈਂਟਰਲ ਯੂਨੀਵਰਸਿਟੀ ਬਾਦਲ ਸਾਹਿਬ ਲੈ ਕੇ ਆਏ ਹਾਂ ਇਸ ਵਰਗਾ ਵੱਡਾ ਹਸਪਤਾਲ ਲੈ ਕੇ ਆਏ ਵੱਡੀਆਂ ਵੱਡੀਆਂ ਸ਼ਤਾਬਦੀ ਵਾਲੀ ਟ੍ਰੇਨਾਂ ਸ਼ੁਰੂ ਕਰਕੇ ਤੇ ਫਿਰ ਬਠਿੰਡੇ 'ਚ ਜਿਨੇ ਕਦੇ ਸੋਚਿਆ ਵੀ ਨਹੀਂ ਸੀ ਤੇ ਹਵਾਈ ਅੱਡਾ ਵੀ ਬਣਾਇਆ ਤੇ ਹਵਾਈ ਅੱਡਾ ਜਦ ਬਣਾਇਆ ਬਾਦ ਸਾਹਿਬ ਨੇ ਤਾਂ ਸੁਭੀਰ ਜੀ ਦਾ ਸਪਨਾ ਸੀ ਕਿ ਇੱਥੇ ਦਿੱਲੀ 'ਚ ਜਹਾਜ਼ਾਂ ਨੂੰ ਖੜਾ ਕਰਨ ਵਾਸਤੇ ਕਰਾਇਆ ਬਹੁਤ ਲੱਗਦਾ ਇੱਕ ਰਾਤ ਖੜਾ ਕਰਨ ਵਾਸਤੇ ਰਿਪੇਅਰ ਤੇ ਮੇਨਟੇਨੈਂਸ ਹੈ ਜਹਾਜ਼ ਦਿੱਲੀ ਦੀ ਜਗ੍ਹਾ ਬਠਿੰਡਾ ਉਥੇ ਵੀ 25 ਮਿੰਟ ਦੀ ਫਲਾਈਟ ਹੁੰਦੀ ਹੈ ਇੱਥੇ ਆ ਕੇ ਰੁਕਿਆ ਕਰਨਗੇ ਤੇ ਬਹੁਤ ਵੱਡਾ ਇੱਕ ਹੱਬ ਬਣੂਗਾ ਚੰਡੀਗੜ੍ਹ ਦੀਆਂ ਫਲਾਈਟਾਂ ਵੀ ਇੱਥੇ ਆਖੋਂ ਦਿੱਲੀ ਦੀਆਂ ਫਲਾਈਟਾਂ ਵੀ ਇੱਥੇ ਆਖੋਂ ਕਿਉਂਕਿ ਉਥੇ ਥਾਂ ਹੀ ਨਹੀਂ ਰਾਜਮਨੋ ਜਾ ਕੇ ਦੇਖ ਕੇ ਨਾ ਦੁੱਖ ਹੋਇਆ ਕਿ ਉਹ ਸੁਪਨਾ ਤੇ ਵੱਲ ਤੱਕ ਹੀ ਚਲਣਾ ਸੀ ਨਾ ਸੜਕ ਪੱਕੀ ਕੀਤੀ ਨਾ ਬਿਜਲੀ ਤੇ ਜਿਹੜਾ ਉਹਨਾਂ ਨੇ ਡਬਲ ਲਾਈਨ ਨਹੀਂ ਸੀ ਨਾ ਉਹ ਦਿੱਤਾ ਤੇ ਫਲਾਈਟਾਂ ਜਿਹੜੇ ਹਫਤੇ ਚ 7 ਦਿਨਾਂ ਵਿੱਚ ਚਲਾ ਕੇ ਗਈ ਸੀ ਉਹ ਪਹਿਲੇ ਕੱਟ ਕੇ 5 ਦਿਨ ਕਰਤੀ ਤਾਂ ਹੁਣ ਕੱਟ ਕੇ ਉਹ ਇਕੱਲੇ 3 ਦਿਨ ਹੋ ਗਈ ਹੈ ਸੋ ਕੀ ਐਰਪੋਰਟ ਰਹਿ ਗਿਆ ਲੇਕਿਨ ਇਸ ਸੁੱਤੀ ਹੋਈ ਸਰਕਾਰ ਨੂੰ ਕੋਈ ਪਰਵਾਹ ਨਹੀਂ ਕੋਈ ਗੱਲ ਨਹੀਂ ਆਪਣੀ ਸਰਕਾਰ ਜਦ ਲੋਕੀ ਬਣਾਣਗੇ ਜੇ ਪਹਿਲੇ ਸ਼ੁਰੂ ਕੀਤਾ ਤਾਂ ਗਾਂ ਵੀ ਦੁਬਾਰਾ ਸ਼ੁਰੂ ਕਰਨ ਵਾਸਤੇ ਪੂਰੇ ਖੱਜਲਖਵਾਰੀ ਕਰਾਂਗੇ ਲੜਾਈ ਵਿੱਚ